ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਦਸ ਮਈ ਦੋ ਹਜ਼ਾਰ ਪੱਚੀ ਹੋ ਚੁੱਕਿਆ। ਗੱਲਬਾਤ ਮੌਨਸੂਨ ਪੌਣਾਂ ਨੂੰ ਲੈ ਕੇ ਕਰਾਂਗੇ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮੌਨਸੂਨ ਪੌਣਾਂ ਜਿਹੜੀਆਂ ਅਗੇਤੀਆਂ ਮੌਨਸੂਨ ਪੌਣਾਂ ਇਸ ਵਾਰ ਬੰਗਾਲ ਦੀ ਖਾੜੀ, ਅੰਡਮਾਨ ਨਿਕੋਬਾਰ ਦੀਪ ਸਮੂਹ ਤੇ ਅਗਲੇ ਚੌਵੀ ਅੜਤਾਲੀ ਘੰਟਿਆਂ ਦੌਰਾਨ ਦਸਤਕ ਦੇ ਸਕਦੀਆਂ। ਮਤਲਬ ਕਿ ਬਾਰਾਂ ਜਾਂ ਤੇਰਾਂ ਮਈ ਨੂੰ ਮੌਨਸੂਨ ਪੌਣਾਂ ਬੰਗਾਲ ਦੀ ਖਾੜੀ, ਅੰਡਮਾਨ ਨਿਕੋਬਾਰ ਦੀਪ ਸਮੂਹ ਤੇ ਦਸਤਕ ਦੇ ਸਕਦੀਆਂ ਤੇ ਨਾਲ ਹੁੰਦੇ ਅਰਬ ਸਾਗਰ ਦੀ ਜਿਹੜੀ ਬ੍ਰਾਂਚ ਆ, ਉਹਦੇ ਵਿੱਚ ਵੀ ਮੌਨਸੂਨ ਪੌਣਾਂ ਜਿਹੜੀਆਂ ਜਲਦ ਇੱਕਸਾਰ ਦਸਤਕ ਦੇ ਸਕਦੀਆਂ ਹੈਗੀਆਂ ਨੇ। ਆਮ ਤੌਰ ਤੇ ਮੌਨਸੂਨ ਪੌਣਾਂ ਵੀਹ ਮਈ ਤੋਂ ਬਾਅਦ ਜਾਂ ਵੀਹ ਮਈ ਦੇ ਆਸ-ਪਾਸ ਜਿਹੜੀਆਂ ਦਸਤਕ ਦਿੰਦੀਆਂ, ਪਰ ਇਸ ਵਾਰ ਸੱਤ ਅੱਠ ਦਿਨ ਪਹਿਲਾਂ ਜਿਹੜੀਆਂ ਮੌਨਸੂਨ ਪੌਣਾਂ ਬੰਗਾਲ ਦੀ ਖਾੜੀ ਦੇ ਵਿੱਚ ਦਸਤਕ ਦੇਣ ਜਾ ਰਹੀਆਂ, ਮਤਲਬ ਕਿ ਉਹ ਵੀ ਜ਼ਬਰਦਸਤ ਜਿਹੜੀ ਦਸਤਕ ਹੋ ਸਕਦੀ ਹੈ। ਕਾਫੀ ਭਾਰੀ ਮੀਂਹ ਜਿਹੜਾ ਬੰਗਾਲ ਦੀ ਖਾੜੀ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵਿੱਚ ਹਾਲ ਦੀ ਘੜੀ ਟੁੱਟਵੀਆਂ ਮੀਂਹ ਦੀਆਂ ਕਾਰਵਾਈਆਂ ਪਿਛਲੇ ਕੁਝ ਦਿਨਾਂ ਤੋਂ ਬਣੀਆਂ ਹੋਈਆਂ ਤੇ ਇਹ ਹੁਣ ਕਾਰਵਾਈਆਂ ਜਿਹੜੀਆਂ ਘਟਦੀਆਂ ਦਿਖਾਈ ਦੇਣਗੀਆਂ। ਕੱਲ ਦਾ ਦਿਨ, ਅਗਲੇ ਚੌਵੀ ਘੰਟੇ ਦੌਰਾਨ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜ਼ਰੂਰ ਜਾਰੀ ਰਹਿ ਸਕਦੀਆਂ। ਉਸ ਤੋਂ ਬਾਅਦ ਜਿਹੜਾ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ ਤੇ ਦਿਨ ਦੇ ਪਾਰੇ ਵਿੱਚ ਵਾਧਾ ਹੋਣ ਦੀ ਉਮੀਦ ਜਾਪ ਰਹੀ ਹੈ ਤੇ ਦਿਨ ਦਾ ਪਾਰਾ ਕਿਤੇ ਕਿਤੇ ਜਿਹੜਾ ਚਾਲੀ ਡਿਗਰੀ ਪਾਰ ਜਾਣਾ ਸ਼ੁਰੂ ਹੋ ਜਾਣਾ, ਜਿਸ ਕਰਕੇ ਹਲਕਾ ਹੀਟ ਵੇਵ ਦਾ ਲੋ ਦਾ ਦੌਰ ਜਿਹੜਾ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਨੂੰ ਪ੍ਰਭਾਵਿਤ ਕਰ ਸਕਦਾ ਹੈਗਾ। ਉਸ ਤੋਂ ਬਾਅਦ ਅਠਾਰਾਂ ਜਾਂ ਉੱਨੀ ਉੱਨੀ ਤੋਂ ਜਾਂ ਵੀਹ ਮਈ ਤੋਂ ਜਿਹੜਾ ਇੱਕ ਵਾਰ ਮੀਂਹ ਹਨੇਰੀਆਂ ਦਾ ਦੌਰ ਜਿਹੜਾ ਮੁੜ ਤੋਂ ਵਾਪਸੀ ਕਰ ਸਕਦੇ ਹੈਗੇ। ਹਾਲਾਂਕਿ ਇਹ ਛੋਟਾ ਜਿਹਾ ਦੌਰ ਜਿਹੜਾ ਲੋ ਦਾ ਇਹ ਦੇਖਣ ਨੂੰ ਮਿਲ ਸਕਦਾ, ਜਿਹਦੇ ਕਾਰਨ ਮੌਸਮ ਖੁਸ਼ਕ ਤੇ ਨਰਮਾ ਬੈਲਟ ਦੇ ਕਿਸਾਨਾਂ ਲਈ ਇੱਕ ਵੱਡੀ ਰਾਹਤ ਲੈ ਕੇ ਆਊਗਾ।